ਬੀਤੀ ਦਿਨੀਂ ਪਿੰਡ ਚਾਣਕ ਵਿੱਚ ਬਣ ਰਹੇ ਕਮਿਊਨਿਟੀ ਹਾਲ ਦੀ ਦੀਵਾਰ ਤੇਜ਼ ਤੂਫਾਨ ਦੇ ਕਾਰਨ ਢਹਿ ਪਈ, ਜਿਸ ਵਜ੍ਹਾ ਕਰਕੇ ਲੋਕਾਂ ਵਿੱਚ ਦਹਿਸ਼ਤ ਵੀ ਹੈ ਤੇ ਲੋਕਾਂ ਵਿੱਚ ਇਤਰਾਜ਼ ਵੀ ਹੈ ਕਿ ਘਟੀਆ ਮਟੀਰੀਅਲ ਨੂੰ ਇਸ ਵਿੱਚ ਪ੍ਰਯੋਗ ਲਿਆਉਣ ਕਰਕੇ ਇਹ ਦੀਵਾਰ ਢਹਿ ਗਈ ਹੈ। ਦੂਸਰੀ ਤਰਫ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਵਕਤਾ ਯੋਗੇਸ਼ ਠਾਕੁਰ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਕੰਮ ਸਾਰੇ ਭ੍ਰਸ਼ਟਾਚਾਰ ਨਾਲ ਭਰੇ ਹੋਏ ਨੇ। ਜਿਹੋ ਜਿਹਾ ਰਾਜਾ ਹੈ, ਉਹੋ ਜਿਹੀ ਪ੍ਰਜਾ ਹੈ। ਇਸ ਕਰਕੇ ਇਹ ਕਮਿਊਨਿਟੀ ਹਾਲ ਦੀ ਦੀਵਾਰ ਡਿੱਗੀ ਹੈ। ਉਹਨਾਂ ਨੇ ਕਿਹਾ ਕਿ ਦੀਵਾਰ ਦੀ ਜਗ੍ਹਾ ਅਗਰ ਪੂਰਾ ਕਮਿਊਨਿਟੀ ਹਾਲ ਬਣਿਆ ਹੁੰਦਾ ਤੇ ਕੋਈ ਵੀ ਜਾਨੀ ਨੁਕਸਾਨ ਹੋ ਸਕਦਾ ਸੀ। ਉੱਥੇ ਹੀ ਦੂਜੇ ਪਾਸੇ ਦਿਨੇਸ਼ ਸਿੰਘ ਬੱਬੂ ਨੇ ਵੀ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਇਹ ਲੋਕਾਂ ਦੇ ਪੈਸਿਆਂ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ, ਜਿਸ ਦੇ ਖਿਲਾਫ ਕਾਰਵਾਈ ਵੀ ਹੋਣੀ ਚਾਹੀਦੀ ਹੈ ਤੇ ਨਾਲ ਹੀ ਉਹਨਾਂ ਵੱਲੋਂ ਇਹਨਾਂ ਪੈਸਿਆਂ ਦੀ ਦੁਰਵਰਤੋਂ ਕੀਤੇ ਜਾਣ ਦੇ ਉੱਤੇ ਉਹਨਾਂ ਕੋਲੋਂ ਪੂਰਾ ਹਿਸਾਬ ਵੀ ਮੰਗਿਆ ਜਾਵੇਗਾ। ਜਦ ਕਿ ਠੇਕੇਦਾਰ ਦਾ ਕਹਿਣਾ ਹੈ ਕਿ ਐਸਾ ਕੁਝ ਨਹੀਂ ਹੈ, ਤੇਜ਼ ਤੂਫਾਨ ਕਰਕੇ ਇਹ ਸਭ ਹੋਇਆ ਹੈ। ਨਾਲੇ ਉਹਨਾਂ ਨੇ ਕਿਹਾ ਕਿ ਇਹ ਦੀਵਾਰ ਹਲੇ ਬਣ ਰਹੀ ਸੀ, ਕਿਸੇ ਵੀ ਤਰ੍ਹਾਂ ਦੀ ਸਪੋਰਟ ਨਾ ਹੋਣ ਕਰਕੇ ਇਹ ਦੀਵਾਰ ਢਹਿ ਪਈ ਹੈ।
ਮਦਨ ਲਾਲ ਆ, ਪਿੰਡ ਮੇਰਾ ਚਾੜਕਾਂ, ਮੈਂ ਪੰਚਾਇਤ ਮੈਂਬਰ ਹਾਂ। ਸਾਰੇ ਜਿਹੜਾ ਕੰਮ ਹੋ ਰਿਹਾ, ਬਹੁਤ ਹੀ ਘਟੀਆ ਹੋ ਰਿਹਾ। ਇੱਕ ਨੰਬਰ ਤੇ ਇੱਥੇ ਆਪਣੇ ਸੜਕਾਂ ਦੇ ਵਿੱਚ ਪਾਣੀ ਖੜੋ ਜਾਂਦਾ ਤੇ 4-4, 5-5 ਫੁੱਟ ਪਾਣੀ ਚੜ੍ਹ ਜਾਂਦਾ, ਜਿਹਦੇ ਨਾਲ ਰਸਤੇ ਬਲਾਕ ਹੋ ਜਾਂਦੇ ਆ। ਤੇ ਇਹ ਜਿਹੜਾ ਕੰਮ ਦਾ ਪੈਲਸ ਦਾ ਕੰਮ ਲਾਇਆ, ਇਹ ਬਿਲਕੁਲ ਜ਼ੀਰੋ ਕਲਾਸ ਦਾ ਕੰਮ ਹੋ ਰਿਹਾ। ਇਹ ਬੰਦ ਕਰਾਇਆ ਜਾਏ ਕੰਮ ਮੁੜ ਤੋਂ ਰੱਖ ਕੇ। ਇਹ ਸਾਰੇ ਇੱਥੋਂ ਪੁੱਟ ਕੇ ਜ਼ਮੀਨ ਦੇ ਵਿੱਚੋਂ ਇੱਥੋਂ ਲਗਾਈ ਕਰਦੇ ਆ ਰੇਤਾ ਇਹ। ਬਿਲਕੁਲ ਜਿਹੜਾ ਨਾ ਰੇਤਾ ਤੇ ਨਾ ਆਪਣੇ ਮਿੱਟੀ ਹੈ ਜਿਹੜਾ ਲਾਈ ਕਰਦੇ ਇਹਨੂੰ।
ਮਤਲਬ ਕਿ ਅੱਜ ਤੁਸੀਂ ਇੱਥੇ ਪਹੁੰਚੇ ਹੋ, ਇੱਥੇ ਤੇ ਠੇਕੇਦਾਰ ਨਾਲ ਤੁਹਾਡੀ ਗੱਲਬਾਤ ਹੋਈ ਹੈ, ਠੇਕੇਦਾਰ ਨੇ ਕੀ ਤੁਹਾਨੂੰ ਜਵਾਬ ਦਿੱਤਾ ਇਹਦੇ ਬਾਰੇ?
ਸਰ, ਠੇਕੇਦਾਰ ਨੇ ਸਾਨੂੰ ਦਿੱਤੀ ਹੈ ਧਮਕੀ ਹੈ, ਜਿੱਥੇ ਜ਼ੋਰ ਲੱਗਦਾ ਲਾ ਲਓ, ਅਸੀਂ ਕਿਸੇ ਕੋਲੋਂ ਨਹੀਂ ਡਰਦੇ। ਮੈਂ ਕਟਾਰੂ ਚੱਕ ਦਾ ਬੰਦਾ, ਮੈਂ ਨਹੀਂ ਡਰਦਾ ਕਿਸੇ ਕੋਲੋਂ।
ਇਸ ਤਰ੍ਹਾਂ ਹੀ ਸਾਨੂੰ ਰਾਤ ਪਤਾ ਲੱਗਿਆ ਵੀ ਜਦੋਂ ਹਨੇਰੀ ਝੁੱਲੀ ਆ ਤੇ ਇਹ ਸਾਰਾ ਹੀ ਜਿਹੜਾ ਇੱਥੇ ਸਾਡੇ ਪਿੰਡ ਦੀ ਹੱਦ 'ਚ ਬਣਦਾ ਦਾ ਮੈਰਿਜ ਹਾਲ। ਜਦੋਂ ਇੱਥੇ ਆਣੀ ਮੌਕਾ ਦੇਖਿਆ ਤੇ ਜਿਹੜਾ ਇੱਥੇ ਠੇਕੇਦਾਰ ਸੀ, ਉਹਦੇ ਨਾਲ ਗੱਲਬਾਤ ਹੋਈ ਆ। ਉਹ ਸੀਮੈਂਟ ਦਾ ਜਦੋਂ ਅਸੀਂ ਦੇਖਿਆ, ਸਾਰਾ ਹੱਥ ਨਾਲ ਭੁਰਨ ਦਾ। ਇਹ ਬਿਲਕੁਲ ਘਟੀਆ ਮਟੀਰੀਅਲ ਲੱਗਿਆ। ਇਹਦੀ ਕੋਈ ਬੰਦੇ ਨੇ ਵੀ ਦੇਖ ਰੇਖ ਨਹੀਂ ਕੀਤੀ। ਨਾ ਜੇ ਕੋਈ ਜੇਈ ਆ ਤੇ ਜੇਈ ਨੇ ਦੇਖਣਾ ਚਾਹੀਦਾ ਵੀ ਇਹ ਮਟੀਰੀਅਲ ਕਿਹੋ ਜਿਹਾ ਲੱਗਣ ਦਾ। ਉਹ ਕੋਈ ਦੇਖ ਰੇਖ ਬਿਨਾਂ ਕੋਈ ਲਾਪਰਵਾਹੀ ਦੇ ਵਿੱਚ ਬਣਦਾ ਵਾ। ਜੇ ਮੰਨ ਲਓ ਇਹ ਕੰਪਲੀਟ ਹੋ ਜਾਂਦਾ ਤੇ ਇੱਥੇ ਕੋਈ ਫੰਕਸ਼ਨ ਹੀ ਹੁੰਦਾ ਤੇ ਸਾਰੇ ਜੀਅ ਮਰ ਜਾਂਦੇ ਇੱਥੇ। ਉਹਦਾ ਜਵਾਬਦਾਰ ਕੌਣ ਹੋਣਾ? ਕਿਹੜਾ ਬੰਦਾ ਜਵਾਬਦਾਰ ਲਏਗਾ ਉਹਦੀ?
ਇਹ ਜਿਹੜਾ ਟੈਂਡਰ ਕਿੰਨੇ ਕਿੰਨੇ 'ਚ ਪਾਸ ਹੋਇਆ?
ਇਹ 50 ਲੱਖ ਰੁਪਈਆ ਕਟਾਰੂ ਚੱਕ ਜੀ ਦਈਏ ਸਾਡੇ ਪਿੰਡ ਨੂੰ, ਤੇ ਅੱਗੇ ਦਾ ਪਤਾ ਨਹੀਂ ਵੀ ਅੱਗੇ ਕੋਈ ਨਵਾਂ ਉਹ ਅਨਾਉਂਸ ਹੋਇਆ। ਅੱਛਾ, ਤੇ ਇਹ ਅਸੀਂ ਚਾਹੁੰਦੇ ਹਾਂ ਵੀ ਇਹਦੀ ਪੂਰੀ ਤਕਨੀਕ 'ਚ ਚੈਕਿੰਗ ਹੋਵੇ ਤੇ ਜਿਹੜਾ ਵੀ ਕੋਈ ਠੇਕੇਦਾਰ ਹੋਵੇ, ਪਹਿਲੇ ਆਪਣਾ ਐਫੀਡੇਵਿਟ ਦੇਵੇ ਕਿ ਇਹਦੀ ਮੈਂ ਗਾਰੰਟੀ ਲੈਣਾ, ਇੰਨੇ ਚਿਰ ਤੱਕ ਇਹਦਾ ਕੋਈ ਹਾਦਸਾ ਨਹੀਂ ਹੋਵੇ।
ਤੁਹਾਡੀ ਸਵੇਰੇ ਠੇਕੇਦਾਰ ਨਾਲ ਗੱਲਬਾਤ ਹੋਈ ਹੈ, ਠੇਕੇਦਾਰ ਦਾ ਕੀ ਜਵਾਬ ਦਿੱਤਾ ਗਿਆ ਤੁਹਾਨੂੰ?
ਠੇਕੇਦਾਰ ਨੇ ਆਖਿਆ ਮਰ ਜਾਂਦਾ ਕੋਈ ਮਰੇ, ਹੁਣ ਅਸੀਂ ਕੀ ਕਰੀਏ, ਜਿਹੜਾ ਕੁਦਰਤੀ ਹੋਣਾ ਹੋਈ ਆ, ਅਸੀਂ ਕੀ ਕਰ ਸਕਦੇ ਹਾਂ? ਕੁਛ ਨਹੀਂ ਕਰ ਸਕਦੇ ਵੀ ਮੇਰਾ ਪਰਚਾ ਕਰਾਉਣ ਦਾ ਕਰਾ ਦਿਓ।
ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲ?
ਅਸੀਂ ਪ੍ਰਸ਼ਾਸਨ ਕੋਲ ਇੱਕ ਹੀ ਮੰਗ ਕਰਨੇ ਆ ਵੀ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ ਸਹੀ ਤਰੀਕੇ 'ਚ, ਇਹਦਾ ਮਟੀਰੀਅਲ ਚੈੱਕ ਹੋਵੇ, ਜੇ ਮਟੀਰੀਅਲ ਘਟ ਗਿਆ ਤੇ ਇਹ ਮੁੰਡਾ ਦੁਬਾਰਾ ਕਰਕੇ ਤਿਆਰੀ ਹੋਣੀ ਚਾਹੀਦੀ।
ਮਤਲਬ ਕਿ ਜਿੰਨ ਤੱਕ ਇੱਥੇ ਕੋਈ
ਕੋਲੀਆਂ ਪਿੰਡ 'ਚ ਜਿਹੜਾ ਇਹ ਪੈਲਸ ਬਣਾਇਆ ਦਾ ਜੀ, ਮੈਰਿਜ ਹਾਲ ਬਣਿਆ ਦਾ, ਇਹਦਾ ਜੋ ਦੱਸਿਆ ਇਹਦੇ ਪਿੰਡ ਵਾਲੇ ਵੀ 1 ਕਰੋੜ ਰੁਪਈਆ ਜਿਹੜਾ ਨਾ ਜੀ ਉਹ ਆਇਆ ਸੀ। ਔਰ ਗੱਲ ਇਹ ਹੈ ਕਿ ਤੁਹਾਡੇ ਸਾਹਮਣੇ ਹੀ ਹੈ, ਇਹ ਦੀਵਾਰ ਵੀ ਡਿੱਗ ਰਹੀ ਹੈ ਔਰ ਜਿਹੜੇ ਜਿਹੜੇ ਲੋਕ ਇਹਦੇ 'ਚ ਸ਼ਾਮਿਲ ਨੇ, ਉਹਨਾਂ ਦੇ ਖਿਲਾਫ ਕਾਰਵਾਈ ਕਰਾਈ ਜਾਏਗੀ ਔਰ ਖਾਸ ਕਰਕੇ ਮੰਤਰੀ ਨੂੰ ਇਹ ਪੁੱਛਿਆ ਜਾਏਗਾ ਵੀ ਇਹ ਤੇਰੇ ਜਿਹੜੇ ਪੈਸੇ ਨਾਲ ਮਿਸਯੂਜ਼ ਹੋਇਆ।
ਭ੍ਰਿਸ਼ਟਾਚਾਰ ਤੇ ਇਹਨਾਂ ਦੀ ਰਗ ਰਗ ਦੇ ਵਿੱਚ ਬਸੇ ਦਾ। ਜਿਹੜੇ ਇਹਨਾਂ ਦੇ ਸੰਯੋਜਕ ਕੇਜਰੀਵਾਲ ਜੀ, ਉਹ ਭ੍ਰਿਸ਼ਟਾਚਾਰ ਦੇ ਵਿੱਚ ਜੇਲ੍ਹ ਦੇ ਵਿੱਚ ਜ਼ਮਾਨਤ ਦੇ ਵਿੱਚ ਆਏ ਆ। 1 ਤਰੀਕ ਨੂੰ ਸ਼ਾਮ ਨੂੰ ਉਹਨਾਂ ਦੀ ਫਿਰ ਤਿਹਾੜ ਜੇਲ੍ਹ ਵਾਪਸੀ ਹੈ। ਉਹਦੀ ਇੱਕ ਐਗਜ਼ਾਮਪਲ, ਜਿਹੜੀ ਛੋਟੀ ਜਿਹੀ ਐਗਜ਼ਾਮਪਲ ਮੈਂ ਕਹਿ ਸਕਦਾ, 40-45 ਲੱਖ ਰੁਪਏ ਦਾ ਕੰਮ ਜਿਹੜਾ ਕਮਿਊਨਿਟੀ ਹਾਲ ਦਾ ਚੱਲ ਰਿਹਾ ਸੀਗਾ, ਉਹਦੇ 'ਚ ਸਿਰ ਤੋਂ ਲੈ ਕੇ ਪੈਰ ਤੱਕ ਭ੍ਰਿਸ਼ਟਾਚਾਰ ਹੀ ਭ੍ਰਿਸ਼ਟਾਚਾਰ ਹੈ। ਉਹ ਬਣਨ ਤੋਂ ਪਹਿਲੇ ਹਲੇ ਢਾਂਚਾ ਹੀ ਖੜਾ ਹੋ ਰਿਹਾ ਹੈ ਤੇ ਹਲਕੀ ਜਿਹੀ ਜਿਹੜਾ ਹਵਾ ਦੇ ਝੋਂਕੇ ਦੇ ਨਾਲ ਖੇਰੂ ਖੇਰੂ ਹੋ ਗਈਆਂ ਉਹਦੀਆਂ ਦੀਵਾਰਾਂ। ਇਸ ਤੋਂ ਵੱਧ ਭ੍ਰਿਸ਼ਟਾਚਾਰ ਕੀ ਹੋਏਗਾ? ਨਿਰਮਾਣ ਕਾਰਜ ਦੇ ਵਿੱਚ ਭ੍ਰਿਸ਼ਟਾਚਾਰ, ਕ੍ਰੈਸ਼ਰ ਇੰਡਸਟਰੀ ਦੇ ਵਿੱਚ ਭ੍ਰਿਸ਼ਟਾਚਾਰ, ਤਹਿਸੀਲਾਂ ਦੇ ਵਿੱਚ ਭ੍ਰਿਸ਼ਟਾਚਾਰ, ਠੀਕ ਹੈ, ਇਹ ਤੇ ਮਾਫੀਆਵਾਂ ਦੀ ਸਰਕਾਰ ਹੈ। ਤੇ ਉਸ ਤੋਂ ਵੱਧ ਸ਼ਰਮਸਾਰ ਗੱਲ ਹੈ ਕਿ ਵੀ ਉਹ ਉਸ ਇਲਾਕੇ 'ਚ ਕੰਧਾਂ ਡਿੱਗਣੀਆਂ, ਭ੍ਰਿਸ਼ਟਾਚਾਰ ਹੋਣਾ, ਜਿੱਥੋਂ ਦੇ ਮੰਤਰੀ ਜਿਹੜੇ ਆਮ ਆਦਮੀ ਪਾਰਟੀ ਦੇ ਹੈ। ਇਸ ਤੋਂ ਵੱਧ ਮੈਂ ਹੋਰ ਕੁਝ ਨਹੀਂ ਕਹਿ ਸਕਦਾ। ਦੇਖੋ, ਨੀਲੇ ਕਾਰਡਾਂ ਦੇ ਵਿੱਚ ਵੀ ਭ੍ਰਿਸ਼ਟਾਚਾਰ ਹੋਇਆ, ਸਿਰ ਤੋਂ ਲੈ ਕੇ ਪਾਂਵ ਤੱਕ ਜਿਹੜੀ ਹੈ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਭ੍ਰਿਸ਼ਟਾਚਾਰ ਦੇ ਵਿੱਚ ਲਿਪਤ ਹੈ। ਤੇ ਤੁਹਾਡੇ ਅੱਗੇ ਹੱਥ ਜੋੜ ਕੇ ਇਹੀ ਬੇਨਤੀ ਕਰਾਂਗੇ ਕਿ ਵੀ ਇੱਕ ਵਾਰ ਭਾਰਤੀ ਜਨਤਾ ਪਾਰਟੀ ਨੂੰ ਮੌਕਾ ਦਿਓ। ਤੁਸੀਂ ਇਹ ਭ੍ਰਿਸ਼ਟਾਚਾਰੀ ਲਿਆ ਕੇ ਪੰਜਾਬ 'ਚ ਬਿਠਾਤੇ, ਵਿਕਾਸ ਕਿੱਥੇ ਹੋਣਾ ਹੈ? ਪੰਜਾਬ ਜਿਹੜਾ ਗਰਦ 'ਚ ਜਾ ਰਿਹਾ ਹੈ, ਨਰਕ ਦੀ ਗਰਦ ਵੱਲ ਵੱਧ ਰਿਹਾ ਹੈ, ਨਸ਼ੇ ਦੀ ਗਰਦ ਵੱਲ ਵੱਧ ਰਿਹਾ ਹੈ, ਮਾਫੀਆਵਾਂ ਦੀ ਗਰਦ ਵੱਲ ਵੱਧ ਰਿਹਾ ਹੈ, ਗੁੰਡਾਗਰਦੀ ਦੀ ਗਰਦ ਵੱਲ ਵੱਧ ਰਿਹਾ ਹੈ। ਇਹਨੂੰ ਨਕੇਲ ਪਾਉਣ ਵਾਸਤੇ ਭਾਰਤੀ ਜਨਤਾ ਪਾਰਟੀ ਦੇ ਇੱਕ ਮਜ਼ਬੂਤ ਨੇਤਰਤਵ ਨੂੰ ਮੌਕਾ ਦਿਓ, ਭਾਰਤੀ ਜਨਤਾ ਪਾਰਟੀ ਨੂੰ ਮੌਕਾ ਦਿਓ। 1 ਜੂਨ ਦਾ ਸਮੇਂ ਤੁਹਾਡੇ ਕੋਲ ਬੜਾ ਲਾਗੇ ਰਹਿ ਗਿਆ, ਸੋਚ ਵਿਚਾਰ ਕਰੋ। ਇੱਕ ਭਾਰਤੀ ਜਨਤਾ ਪਾਰਟੀ ਹੀ ਇੱਕ ਵਿਕਲਪ ਐਸਾ ਹੈ ਜਿਹੜਾ ਪੰਜਾਬ ਨੂੰ ਤਰੱਕੀ ਦੀ ਲੀਹ ਦੇ ਉੱਤੇ ਲੈ ਕੇ ਜਾਏਗਾ। ਜੈ ਹਿੰਦ, ਜੈ ਭਾਰਤ।
ਕੋਈ ਜੀ ਮਟੀਰੀਅਲ ਮਾੜਾ, ਦੀਵਾਰ ਦੀ ਹਾਈਟ ਬੜੀ ਸੀਗੀ, ਗਿੱਲੀ ਦੀਵਾਰ ਸੀਗੀ, ਉਹਦੇ ਕਰਕੇ ਡਿੱਗਿਆ। ਬਾਕੀ ਅਸੀਂ ਕਿਹਾ ਜੋ ਇਹਦਾ ਕੋਈ ਇਹਦੇ 'ਚ ਕਮੀ ਪੇਸ਼ੀ ਹੈਗੀ, ਉਹਨੂੰ ਆਪਾਂ ਦੂਰ ਕਰ ਦਿਆਂਗੇ।
ਤੇ ਸਰ, ਇਹਨਾਂ ਦਾ ਵੀ ਕਹਿਣਾ ਹੈਗਾ ਜੀ ਅਸੀਂ ਬੀਮ ਪਾਏ ਜਾਏ ਤੇ ਤਿੰਨ ਤਿੰਨ ਸਰੀਆਂ ਦੇ ਬੀਮ ਪਾਏ।
ਦੇਖੋ ਜੀ, ਜਿਹੜੇ ਲਿਟਨ ਬੀਮ ਹੁੰਦੇ ਆ, ਫਰੰਟ ਤੇ ਪਏ ਦੇ ਆ, ਫਰੰਟ ਬੈਕ ਤੇ, ਜਿੱਥੋਂ ਮਰਜ਼ੀ ਚੈੱਕ ਕਰ ਸਕਦਾ। ਉਹ ਐਜ਼ ਸਪੋਰਟ ਲਈ ਆਪਾਂ ਉੱਪਰ ਪਾਇਆ, ਉਹ ਤਾਂ ਕੋਈ ਪੇਡ ਨਹੀਂ ਕਰਨਾ ਮੈਨੂੰ ਡਿਪਾਰਟਮੈਂਟ ਨੇ। ਉਹ ਸਾਈਡ ਤੇ ਹੈਗਾ ਜੀ। ਜਿਹੜੀ ਮੇਰੀ ਫਰੰਟ ਔਰ ਬੈਕ ਤੇ ਆ ਲਿਟਨ ਬੀਮ, ਟਾਈ ਬੀਮ, ਜਿਹੜਾ ਮਰਜ਼ੀ ਚੈੱਕ ਕਰਕੇ ਜਿੱਥੋਂ ਮਰਜ਼ੀ ਉਹਦੀ ਕੰਕਰੀਟ ਸਰੀਆ ਚੈੱਕ ਕੀਤਾ ਜਾ ਸਕਦਾ।
ਤੇ ਸਰ, ਇਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਜਿਹੜੇ ਇੱਥੇ ਰੇਤਾ ਲਾਇਆ ਜਾਏਗਾ, ਇੱਥੇ ਹੀ ਕੇਸ ਪੁੱਟ ਕੇ ਇੱਥੇ ਹੀ ਲਾਇਆ
ਬਿਲਕੁਲ ਝੂਠ ਹੈ ਜੀ। ਤੁਹਾਡੇ ਸਾਹਮਣੇ ਹੁਣੇ ਵੀ ਮਟੀਰੀਅਲ ਆ ਜਾਣਾ ਟਰਾਲੀ।
ਇਸ ਲਈ ਜੋ ਮਰਜ਼ੀ ਬੋਲ ਸਕਦੇ ਜੀ, ਮੈਂ ਕੀ ਕਹਿ ਸਕਦਾ।
ਤੇ ਕਿਆ ਜਿਹੜਾ ਮਟੀਰੀਅਲ ਬਿਲਕੁਲ ਸਹੀ ਲੱਗਿਆ ਜਾਏਗਾ ਇੱਥੇ?
ਬਿਲਕੁਲ ਜੀ।
ਤੇ ਸਰ, ਫਿਰ ਕੰਧਾਂ ਡਿੱਗਣ ਦਾ ਕਾਰਨ ਕੀ ਹੋ ਗਿਆ?
ਕੰਧਾਂ ਦੀ ਹਾਈਟ ਬੜੀ ਸੀਗੀ, ਅੰਦਰ ਫਿਲਿੰਗ ਨਹੀਂ ਹੋਈ।
ਤੇ ਸਰ, ਜੇ ਬਾਈ ਚਾਂਸ ਕੱਲ੍ਹ ਨੂੰ ਇੱਥੇ ਫੰਕਸ਼ਨ ਕੋਈ ਹੁੰਦਾ
ਇਹਦੇ ਉੱਪਰ ਜਿੱਲੇ ਲੋਡ ਪੈ ਜਾਏਗਾ ਜੀ, ਸ਼ੈੱਡ ਪੈ ਜਾਏਗੀ, ਬਿਲਕੁਲ ਕੰਧ ਤੇ ਭਾਰ ਪੈ ਜਾਏਗਾ ਤੇ ਕਿਤੇ ਨਹੀਂ ਜਾਏਗੀ। ਯਾਨੀ
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.